ਆ ਗਿਆ ਜੀ ਸੱਠ ਪਚਵੰਜਾ, ਦੋ ਹਜ਼ਾਰ ਉੱਨੀ ਮਾਡਲ, ਇਕੱਠੇ ਬਾਨਟ ਵਾਲਾ ਜੀ, ਚਾਰ ਸਪੀਡਾਂ ਵਾਲਾ ਹੈ, ਸਾਈਡ ਕਲੱਚ ਵਾਲਾ ਹੈ, ਟੌਪ ਮਾਡਲ ਟਰੈਕਟਰ ਹੈ ਵੀ। ਕਿਸੇ ਭਰਾ ਨੇ ਲੈਣਾ ਹੋਵੇ, ਇਹਦੀ ਡਿਮਾਂਡ ਕਰਦੀ ਆ ਪਾਰਟੀ।
ਫੋਰ ਵੀਲਾਂ ਦੇ ਰੇਟ ਦੱਸ ਦਿਓ ਕਿ ਫੋਰ ਵੀਲ ਦੀ ਡਿਮਾਂਡ ਕਾਫੀ ਰਹਿੰਦੀ ਹੈ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਦਸੰਬਰ ਦਾ, ਮਾਈਕੋ ਪੰਪ ਵਾਲਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹ ਜਦ ਬੰਦ ਹੋਏ ਸੀਗੇ, ਬਸ ਇਹ ਆਖਰੀ ਆਖਰੀ ਪੀਸ ਸੀ। ਨਾਲ ਦੇ ਟਾਇਰ ਨੇ, ਪੰਜਾਬ ਨੰਬਰ ਹੈ, ਫਸਟ ਓਨਰ ਹੈ। ਟਰੈਕਟਰ ਨਵੀਂ ਪਿਆ ਜੀ, ਇਹ ਟੌਪ ਮਾਡਲ ਹੈ, ਸਾਰੀ ਅਸੈਸਰੀ ਜੋ ਨਾਲ ਆਉਂਦੀ ਹੈ ਕੰਪਨੀ ਵੱਲੋਂ ਲੱਗੀ ਵੀ ਹੈ। ਤਰਵੰਜਾ ਦਸ, ਇਹ ਵੀ ਟਰੈਕਟਰ ਫੁੱਲ ਡਿਮਾਂਡ ਤੇ ਹੈ ਜੀ, ਦੋ ਹਜ਼ਾਰ ਉੱਨੀ। ਟਰੈਕਟਰ ਦਿਖਾਓ ਇੱਕ ਵਾਰ, ਕਿੰਨਾ ਸਾਫ਼ ਟਰੈਕਟਰ ਹੈ ਇਹ।
ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਉਹ ਨਾਲ ਦੇ ਟਾਇਰ ਨੇ, ਰਿਵਰਸ ਪੀਟੀਓ ਹੈ। ਟਰੈਕਟਰ ਦੀ ਨਿਗਾਹ ਮਾਰੋ, ਬਹੁਤ ਨਵਾਂ ਟਰੈਕਟਰ ਹੈ, ਕੋਈ ਚੀਜ਼ ਸੀਲਾਂ ਵੀ ਲੱਗੀਆਂ ਨਾਲ।
ਠੀਕ ਹੈ, ਠੀਕ ਹੈ ਜੀ।
ਫਸਟ ਪਾਰਟੀ, ਚਾਰੇ ਟਾਇਰ ਨਾਲ ਦੇ, ਰਿਵਰਸ ਪੀਟੀਓ ਵਾਲਾ, ਉੱਨੀ ਮਾਡਲ ਹੈ।
ਪੰਜਾਬੀ ਜ਼ੀਰੋ ਮੀਟਰ ਜੀ।
ਇਹ ਜ਼ੀਰੋ ਮੀਟਰ ਹੈ ਜੀ, ਸਿਰਫ ਮੈਨੂਫੈਕਚਰਿੰਗ ਤੇਈ ਦੀ ਹੈ। ਇਹ ਵੀ ਕੁਝ ਟਰੈਕਟਰ ਹੈਗੇ ਆਪਣੇ ਕੋਲ, ਕਿਸੇ ਭਰਾ ਨੇ ਇਕੱਠੇ ਲੈਣੇ ਹੋਣ ਆਪਾਂ ਉਹ ਵੀ ਦੇ ਦਾਂਗੇ। ਸਿੱਧਾ ਬਿਲਿੰਗ ਹੋਏਗੀ, ਜਿੱਥੇ ਮਰਜ਼ੀ ਦੀ ਕਰਾ ਲਓ।
ਬਾਕੀ ਇਹਨੂੰ ਗਰੀਬ ਚੰਗੀ ਤਰ੍ਹਾਂ ਦਿਖਾ। ਆ ਦੇਖ ਸਕਦੇ ਹੋ, ਸੋਲਾਂ ਨਾਲ ਤੀਹ ਦੇ ਟਾਇਰਾਂ ਦੇ ਵਿੱਚ ਤੇ ਮਾਰ ਕੇ ਪੂਰੇ ਖੜੇ ਨੇ, ਕਿਉਂਕਿ ਜ਼ੀਰੋ ਮੀਟਰ ਦੇ ਵੀ ਟਰੈਕਟਰ ਆ, ਟਾਇਰ ਲਗਭਗ ਬ੍ਰੈਂਡ ਨਿਊ ਪਏ ਨੇ।
ਸਾਰਾ ਅਸੈਸਰੀ ਲੱਗੀ ਹੈ ਜੀ, ਪਿ- ਪਿਛਲੇ ਰਿਮਾਂ ਨੂੰ ਵੇਟ, ਅੱਗੇ ਰਿਮਾਂ ਅੱਗੇ ਵੇਟ, ਸਾਰੀ ਜੋ ਕੰਪਨੀ ਵੱਲੋਂ ਸਮਾਨ ਆਉਂਦਾ ਸਾਰਾ ਲੱਗਿਆ।
ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੇ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਇੱਕ ਵਾਰ ਫਿਰ ਤੋਂ ਆਪਣੇ ਵੀਡੀਓ ਦਿਖਾ ਦੇ ਪਹੁੰਚੇ ਹਾਂ kuku tractor ਤੇ। ਵੀਰ ਉਹਨਾਂ ਕੋਲ ਨਵਾਂ ਸਟਾਕ ਆਇਆ ਹੈ। ਬਾਕੀ ਤੁਹਾਨੂੰ ਪਤਾ ਬਈ ਸੀਜ਼ਨ ਦਾ ਟਾਈਮ ਵੀ ਲਵੇ ਆਉਂਦਾ ਜਾ ਰਿਹਾ ਹੈ, ਤੇ ਆਪਾਂ ਸੋਚਿਆ ਵੀ ਇੱਕ ਵਾਰ ਫਿਰ ਤੋਂ ਕਾਫੀ ਆਪਣੇ ਭਰਾਵਾਂ ਦੀ ਡਿਮਾਂਡ ਵੀ ਆ ਰਹੀ ਸੀ ਵੀ kuku tractors ਦੀ ਵੀਡੀਓ ਲੈ ਕੇ ਆਓ, ਇਸ ਲਈ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਇੱਕ ਵਾਰ ਫਿਰ ਤੋਂ। ਬਈ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫੇਰ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਦੇ ਵਿੱਚ kuku tractor ਤੋਂ ਜੀ। ਅੱਜ ਤੁਹਾਨੂੰ ਦਿੰਦੇ ਆ ਜਾਣਕਾਰੀ ਜਿਹੜਾ ਜਿਹੜਾ ਸਟਾਕ ਨਵਾਂ ਆਇਆ। ਆਜੋ, ਇੱਕ ਵਾਰ ਨਿਗਾਹ ਮਰਾ ਦਿਓ। ਆ ਚੁਰੰਜਾ ਪੰਜ ਹੈ ਜੀ, ਦੋ ਹਜ਼ਾਰ ਵੀਹ ਮਾਡਲ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਹੈ ਜੀ।
ਹਾਂਜੀ ਹਾਂਜੀ, ਪੰਜਾਬ ਨੰਬਰ ਹੈ, ਫਸਟ ਓਨਰ ਹੈ।
ਠੀਕ ਹੈ ਜੀ। ਆਹ ਦਿਖਾ ਦੇ ਪਲੇਟ, ਪੀਬੀ ਨੰਬਰ, ਫਸਟ ਓਨਰ, ਦੋ ਹਜ਼ਾਰ ਵੀਹ ਦਾ ਮਾਡਲ ਆ ਤੇ ਡਿਮਾਂਡ ਕਿੰਨੀ ਹੈ ਇਹਦੀ?
ਦਿਖਾਓ। ਇਹ ਹੈਗਾ ਜੀ ਪੰਜ ਚਾਲੀ ਦਾ।
ਪੰਜ ਚਾਲੀ ਦਾ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਜਿਹੜੇ ਵੀਡੀਓ ਦੇ ਵਿੱਚ ਰੇਟ ਦੱਸ ਰਿਹਾ ਜੀ, ਤੁਹਾਨੂੰ ਦੇਣ ਵਾਲੀ ਦੱਸ ਰਿਹਾ। ਟੌਪ ਮਾਡਲ ਟਰੈਕਟਰ ਹੈ, ਡਿਸਟ੍ਰੀਬਿਊਟਰ ਵੀ ਹੈ ਤੇ ਸਟੀਅਰਿੰਗ ਵੀ ਐਡਜਸਟੇਬਲ ਹੈ।
ਤੇ ਮਤਲਬ ਇਹਦੇ ਲਿਫਟ ਵਾਲੇ ਵੀ ਉਹ ਬਟਨ ਵਾਲਾ ਹੁੰਦਾ ਨਾ?
ਬਟਨ ਹੈਗੇ, ਹੈਗੇ ਜੀ, ਹੈਗੇ।
ਠੀਕ ਹੈ, ਠੀਕ ਹੈ ਜੀ।
ਅੱਗੇ ਆ ਗਿਆ ਜੀ ਸੱਠ ਪਚਵੰਜਾ, ਦੋ ਹਜ਼ਾਰ ਉੱਨੀ ਮਾਡਲ, ਇਹ ਵੀ ਟੌਪ ਮਾਡਲ ਹੈ ਜੀ।
ਦੋ ਹਜ਼ਾਰ ਉੱਨੀ ਮਾਡਲ ਆਪਣਾ ਸਿੰਗਲ ਬੁੰਡ ਦੇ ਵਿੱਚ।
ਹੂੰ ਠੀਕ ਹੈ। ਇਕੱਠੇ ਬਾਨਟ ਵਾਲਾ ਜੀ, ਚਾਰ ਸਪੀਡਾਂ ਵਾਲਾ ਹੈ, ਸਾਈਡ ਕਲੱਚ ਵਾਲਾ ਹੈ, ਟੌਪ ਮਾਡਲ ਟਰੈਕਟਰ ਹੈ ਵੀ। ਕਿਸੇ ਭਰਾ ਨੇ ਲੈਣਾ ਹੋਵੇ, ਇਹਦੀ ਡਿਮਾਂਡ ਕਰਦੀ ਆ ਪਾਰਟੀ ਪੰਜ ਲੱਖ ਸੱਤਰ ਹਜ਼ਾਰ ਦੀ। ਬਾਕੀ ਜਦ ਕੋਈ ਕਸਟਮਰ ਆਊਗਾ, ਮਾਣ ਤਾਣ ਆਪਾਂ ਕਰਾ ਦਾਂਗੇ।
ਠੀਕ ਹੈ ਜੀ।
ਟਰੈਕਟਰ ਨਵਾਂ ਜੀ ਬਿਲਕੁਲ, ਟਾਇਰ ਵੀ ਵਧੀਆ।
ਤੇ ਅਗਲਾ ਜੀ?
ਅੱਗੇ ਸੋਨਾਲੀਕਾ ਸੱਠ ਹੈ ਜੀ।
ਸੱਠ D I R X।
ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਇਹ ਦਿਖਾਇਆ ਸੀ ਆਪਾਂ ਪਿਛਲੀ ਵੀਡੀਓ ਦੇ ਵਿੱਚ, ਇੱਕ ਵਾਰ ਦਿਖਾ ਦਿਓ, ਇਹ ਵੀ ਦੁਬਾਰਾ ਦਿਖਾ ਦਿਓ।
ਬਿਲਕੁਲ ਫਾਈਬਰ ਦੀ ਤੁਸੀਂ ਦੇਖ ਸਕਦੇ ਹੋ, ਸਾਰੀ ਸੁਥਰੀ ਲੱਗੀ ਹੋਈ ਹੈ, ਐਨ ਘੈਂਟ ਲਾਈਟਾਂ ਲੂਟਾਂ ਲਾ ਕੇ। ਜੇ ਕਿਸੇ ਮੇਰੇ ਭਰਾ ਨੂੰ ਚਾਹੀਦਾ ਹੋਵੇ, ਇੱਕ ਵਾਰ ਆਪਾਂ ਫਿਰ ਤੋਂ ਰੇਟ ਦੱਸਦੇ ਹਾਂ। ਕਿੰਨੀ ਡਿਮਾਂਡ ਦੱਸੀ ਆਪਣੇ ਪਹਿਲਾਂ ਦੀ?
ਸਵਾ ਛੇ ਦਾ ਜੀ, ਥ੍ਰੀ ਸਪੀਡ
ਸਵਾ ਛੇ ਦਾ ਟਰੈਕਟਰ ਥ੍ਰੀ ਸਪੀਡ ਦੇ ਵਿੱਚ ਆ, ਚੇਂਜਰ ਦੇ ਵਿੱਚ ਆ ਜੀ।
ਚੇਂਜਰ ਵਾਲਾ। ਅੱਗੇ ਦੋ ਦੋ ਸਿਲੰਡਰ ਆ ਗਿਆ ਜੀ।
ਤੇ ਅਗਲਾ ਜੀ,
ਆਹ ਟਰੈਕਟਰ ਹੈ ਜੀ ਨਵਾਂ, ਦੋ ਹਜ਼ਾਰ ਉੱਨੀ ਮਾਡਲ।
ਇਹ ਦੋ ਹਜ਼ਾਰ ਉੱਨੀ ਮਾਡਲ ਆਇਆ ਹੈ ਜੀ।
ਹਾਂਜੀ, ਸੁਪਰ।
ਠੀਕ ਹੈ ਜੀ।
ਇਹ ਪੰਜਾਹ H P ਵਾਲਾ, ਇਹ ਸਵਾ ਕੁ ਪੰਜ ਲੱਖ ਡਿਮਾਂਡ ਕਰਦੀ ਹੈ ਪਾਰਟੀ, ਬਾਕੀ ਕਰਾ ਲਾਂਗੇ ਰੇਟ, ਕੋਈ ਨਹੀਂ। ਟਰੈਕਟਰ ਦੇ ਟਾਇਰ ਵਧੀਆ, ਨਾਲ ਦੀ ਟਾਇਰ ਨੇ।
ਬਾਕੀ ਟਾਇਰ ਪਏ ਵੀ ਇਹਦੇ ਬੜੇ ਸੋਹਣੇ ਨੇ, ਕਿਉਂਕਿ ਸੱਤਰ ਅੱਸੀ ਪਰਸੈਂਟ ਟਾਇਰ ਪਏ ਨੇ।
ਅੱਗੇ ਫਿਰ ਸੋਨਾਲੀਕਾ ਆ ਗਿਆ ਜੀ। ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਇਹ ਵੀ ਪੀਬੀ ਨੰਬਰ ਟਰੈਕਟਰ ਹੈ, ਨਾਲ ਦੇ ਟਾਇਰ ਨੇ। ਇਹ ਲੁਧਿਆਣੇ ਦਾ ਨੰਬਰ ਹੈ ਇਹਦਾ। ਇਹ ਚਾਰ ਲੱਖ ਤੇ ਸੱਠ ਹਜ਼ਾਰ ਰੁਪਏ ਬਣ ਜਾਊਗਾ ਜੀ ਟਰੈਕਟਰ ਬੁਲਾਉਣ ਮੂਡ।
ਠੀਕ ਹੈ ਜੀ।
ਬਾਕੀ ਅੱਗੇ ਫੋਰ ਵੀ ਲੱਗ ਗਏ ਜੀ ਸਾਰੇ।
ਫੋਰ ਵੀਲਾਂ ਦੇ ਰੇਟ ਦੱਸ ਦਿਓ, ਕਿ ਫੋਰ ਵੀਲ ਦੀ ਡਿਮਾਂਡ ਕਾਫੀ ਰਹਿੰਦੀ ਹੈ ਜੀ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਦਸੰਬਰ ਦਾ, ਮਾਈਕੋ ਪੰਪ ਵਾਲਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਇਹ ਜਦ ਬੰਦ ਹੋਏ ਸੀਗੇ, ਬਸ ਇਹ ਆਖਰੀ ਆਖਰੀ ਪੀਸ ਸੀ। ਨਾਲ ਦੇ ਟਾਇਰ ਨੇ, ਪੰਜਾਬ ਨੰਬਰ ਹੈ, ਫਸਟ ਓਨਰ ਹੈ। ਟਰੈਕਟਰ ਨਵੀਂ ਪਿਆ ਜੀ। ਇਹ ਟੌਪ ਮਾਡਲ ਹੈ, ਸਾਰੀ ਅਸੈਸਰੀ ਜੋ ਨਾਲ ਆਉਂਦੀ ਹੈ ਕੰਪਨੀ ਵੱਲੋਂ ਲੱਗੀ ਵੀ ਹੈ।
ਤੇ ਕਿੰਨੇ ਦਾ ਦੱਸੀ ਆਪਣੇ?
ਇਹ ਸਾਢੇ ਨੌ ਦਾ ਬਣੂਗਾ ਜੀ ਟਰੈਕਟਰ, Punjab number, first owner, Mahyco pump ਵਾਲਾ।
ਠੀਕ ਹੈ ਜੀ।
ਅੱਗੇ ਆ ਗਿਆ ਜੀ ਚੁਰੰਜਾ ਪੰਜ, ਇਹ ਵੀ ਡਿਮਾਂਡ ਤੇ ਰਹਿੰਦਾ ਜੀ ਟਰੈਕਟਰ ਬਹੁਤ। ਇਹ ਹੈਗਾ ਜੀ ਦੋ ਹਜ਼ਾਰ ਤੇਈ ਅੱਠਵੇਂ ਮਹੀਨੇ ਦਾ।
ਠੀਕ ਹੈ ਜੀ। ਦੋ ਹਜ਼ਾਰ।
ਟਰੈਕਟਰ ਨਵਾਂ ਹੀ ਹੈ ਬਿਲਕੁਲ, ਸੱਤ ਸੌ ਦੇ ਕੁਝ ਘੰਟੇ ਚੱਲਿਆ, ਨੱਬੇ ਬਾਨਵੇਂ, ਅੱਠ ਸੌ ਹੀ ਲਾ ਲਓ। ਨਵਾਂ ਟਰੈਕਟਰ ਹੈ ਜੀ। ਪਾਰਟੀ ਦੀ ਡਿਮਾਂਡ ਹੈ ਜੀ ਸਾਢੇ ਗਿਆਰਾਂ ਲੱਖ ਦੀ ਪਾਰਟੀ, ਬਾਕੀ ਮੌਕੇ ਤੇ ਹੈ।
ਠੀਕ ਹੈ ਜੀ। ਬਾਕੀ ਮੌਕੇ ਤੇ ਸੌਦਾ ਕਿੰਨੇ ਦੇ ਬਣ ਸਕਦਾ?
ਹਾਂ, ਨਵਾਂ ਤਿੰਨ ਲੱਖ ਬਚ ਰਿਹਾ ਜੀ ਨਵੇਂ ਨਾਲੋਂ।
ਹਾਂਜੀ, ਸਹੀ ਗੱਲ ਹੈ ਜੀ। ਪਹਿਲਾਂ ਚੌਦਾਂ ਪੰਦਰਾਂ ਦੇ ਲਗਭਗ ਹੋਊਗਾ ਇਹ।
ਹਾਂਜੀ, ਚੌਦਾਂ ਲੱਖ ਤੋਂ ਥੱਲੇ ਨਹੀਂ ਹੈਗਾ ਇਹ। ਅੱਗੇ ਆ ਗਿਆ ਜੀ ਛਪੰਜਾ ਵੀਹ, ਇਹ ਦੋ ਹਜ਼ਾਰ ਇੱਕੀ ਮਾਡਲ ਹੈ, ਪੰਜਾਬ ਨੰਬਰ ਹੈ, ਲੋਨ ਕਲੀਅਰ ਹੈ।
ਤੇ ਠੀਕ ਹੈ ਜੀ।
ਇਹ ਵੀ ਟਰੈਕਟਰ ਨਵਾਂ ਜੀ ਬਿਲਕੁਲ। ਇਹਦੀ ਕਿਸੇ ਭਰਾ ਨੂੰ ਲੋਕਲ ਨੰਬਰ ਚਾਹੀਦਾ ਹੋਵੇ ਪੰਜਾਬ ਦਾ ਤਾਂ ਆਹ ਖੜਾ ਹੈ, ਜੇ ਕਿਸੇ ਨੂੰ ਐਚ ਆਰ ਨੰਬਰ ਚਾਹੀਦਾ ਤਾਂ ਆਪਣੇ ਕੋਲ ਉਹ ਵੀ ਖੜੇ ਨੇ।
ਉਹ ਵੀ ਫੋਰ ਬਾਈ ਫੋਰ ਦੇ ਵਿੱਚ ਹੀ, ਪੰਜਾਬੀ ਦੇ ਵਿੱਚ ਹੈ।
ਫੋਰ ਬਾਈ ਫੋਰ ਹੀ ਨੇ। ਜੇ ਕੋਈ ਹਰਿਆਣੇ ਵਾਲਾ ਭਰਾ ਆਉਂਦਾ, ਸਾਨੂੰ ਐਚ ਆਰ ਨੰਬਰ ਚਾਹੀਦਾ, ਉਹ ਵੀ ਮਿਲ ਜੂਗਾ।
ਠੀਕ ਹੈ, ਠੀਕ ਹੈ ਜੀ। ਤੇ ਕਿੰਨੇ ਦਾ ਬਣੂਗਾ ਜੀ ਇਹ?
ਇਹ ਇਹਦੀ ਡੇਢ ਵਾਲਾ ਪ੍ਰਾਈਸ ਹੈਗਾ ਜੀ ਦਸ ਨੱਬੇ, ਪੰਜਾਬ ਨੰਬਰ ਹੈ, ਫਸਟ ਓਨਰ ਹੈ। ਬਾਕੀ ਪਾਰਟੀ ਬੁਲਾ ਲਾਂਗੇ, ਸੌਦਾ ਹੋ ਜਾਊਗਾ।
ਠੀਕ ਠੀਕ ਹੈ ਜੀ।
ਅੱਗੇ ਫਿਰ ਪ੍ਰੀਤ ਆ ਗਿਆ ਜੀ, ਦੋ ਹਜ਼ਾਰ ਵੀਹ ਮਾਡਲ।
ਵੀਹ ਮਾਡਲ ਪ੍ਰੀਤ,
ਪਹਿਲੇ ਵਾਲੇ ਸੇਲ ਹੋ ਗਏ, ਨਵੇਂ ਟਰੈਕਟਰ ਆ ਗਏ।
ਇਹਦੇ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਦੋ ਹਜ਼ਾਰ ਵੀਹ ਪੰਜਾਬ ਨੰਬਰ, ਇਹ ਵੀ ਪੀਬੀ ਤੇਈ ਨੰਬਰ ਹੈ, ਫਤਿਹਗੜ੍ਹ ਸਾਹਿਬ ਦਾ, ਫਸਟ ਓਨਰ ਹੈ।
ਠੀਕ ਹੈ ਜੀ।
ਚਾਰ ਚਾਲੀ ਦਾ ਟਰੈਕਟਰ ਨਵਾਂ ਬਿਲਕੁਲ।
ਚਾਰ ਚਾਲੀ ਦਾ ਹੈ।
ਹਾਂਜੀ।
ਠੀਕ ਹੈ, ਠੀਕ ਹੈ ਜੀ।
ਫਿਰ ਸਮਰਾਟ ਆ ਗਿਆ ਜੀ ਮੈਸੀ, ਇਹ ਚਾਰ ਸਪੀਡਾਂ ਵਾਲਾ। ਇਹ ਦੋ ਹਜ਼ਾਰ ਵੀਹ ਮਾਡਲ ਹੈ।
ਇਹ ਚਾਰ
ਇਹ ਟਰੈਕਟਰ ਹੈਗਾ ਜੀ ਛੇਵੇਂ ਮਹੀਨੇ ਦਾ ਦੋ ਹਜ਼ਾਰ ਵੀਹ ਦੇ। ਇਹ ਛੇ ਲੱਖ ਵੀਹ ਹਜ਼ਾਰ ਦਾ ਚਾਰ ਸਪੀਡਾਂ 'ਚ ਹੁੰਦਾ ਇਹ।
ਠੀਕ ਹੈ ਜੀ।
ਬਾਕੀ ਫੇਰ ਆ ਗਿਆ ਜੀ ਅੱਗੇ ਹਾਲੈਂਡ ਦਾ ਸੱਠ ਦਸ। ਆ ਸਪੈਸ਼ਲ ਐਡੀਸ਼ਨ ਦਿਖਾ ਦਿਓ ਜੀ, ਇਹਦੀ ਡਿਮਾਂਡ ਬਹੁਤ ਰਹਿੰਦੀ ਹੈ ਟਰੈਕਟਰ ਦੀ, ਬਹੁਤ ਲੋਕੀ ਫੋਨ ਕਰਦੇ ਨੇ।
ਸੱਠ ਦਾ।
ਦੋ ਹਜ਼ਾਰ ਇੱਕੀ ਮਾਡਲ ਇਹ ਹੈਗਾ ਜੀ, ਟਰੈਕਟਰ ਲਾਸਟ ਦੀ ਹੈ ਵੀ, ਪੰਜਾਬ ਨੰਬਰ, ਫਸਟ ਓਨਰ।
ਠੀਕ ਹੈ ਜੀ।
ਇਹਦੀ ਡਿਮਾਂਡ ਕੀਤੀ ਹੈ ਪਾਰਟੀ ਨੇ ਸੱਤ ਚਾਲੀ, ਬਾਕੀ ਮੌਕੇ ਤੇ ਸੌਦਾ ਹੋ ਜਾਊਗਾ। ਇਹ ਪਚਵੰਜਾ H P ਵਾਲਾ ਟਰੈਕਟਰ ਹੈ।
ਠੀਕ ਹੈ, ਠੀਕ ਹੈ ਜੀ।
ਫਿਰ ਆ ਗਿਆ ਜੀ ਅੱਗੇ ਤਰਵੰਜਾ ਦਸ, ਇਹ ਵੀ ਟਰੈਕਟਰ ਫੁੱਲ ਡਿਮਾਂਡ ਤੇ ਹੈ ਜੀ, ਦੋ ਹਜ਼ਾਰ ਉੱਨੀ, ਟਰੈਕਟਰ ਦਿਖਾਓ ਇੱਕ ਵਾਰ, ਕਿੰਨਾ ਸਾਫ਼ ਟਰੈਕਟਰ ਹੈ ਇਹ।
ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਉਹ ਨਾਲ ਦੇ ਟਾਇਰ ਨੇ, ਰਿਵਰਸ ਪੀਟੀਓ ਹੈ। ਟਰੈਕਟਰ ਦੀ ਨਿਗਾਹ ਮਾਰੋ, ਬਹੁਤ ਨਵਾਂ ਟਰੈਕਟਰ ਹੈ, ਕੋਈ ਚੀਜ਼ ਸੀਲਾਂ ਵੀ ਲੱਗੀਆਂ ਨਾਲ।
ਠੀਕ ਹੈ, ਠੀਕ ਹੈ ਜੀ। ਤੇ
ਫਸਟ ਪਾਰਟੀ, ਚਾਰੇ ਟਾਇਰ ਨਾਲ ਦੇ, ਰਿਵਰਸ ਪੀਟੀਓ ਵਾਲਾ, ਉੱਨੀ ਮਾਡਲ ਹੈ। ਸਵਾ ਛੇ ਲੱਖ ਰੁਪਏ ਡਿਮਾਂਡ ਕਰਦੀ ਹੈ ਪਾਰਟੀ। ਕੋਈ ਭਰਾ ਵੀਡੀਓ ਦੇਖ ਕੇ ਆਏਗਾ, ਮਾਣ ਤਾਨ ਹੋ ਜਾਊਗਾ। ਟਰੈਕਟਰ ਨਵਾਂ, ਇਹੋ ਜਿਹਾ ਟਰੈਕਟਰ ਰੋਜ਼ ਨਹੀਂ ਆਉਂਦਾ, ਨਵਾਂ ਟਰੈਕਟਰ ਹੈ।
ਠੀਕ ਹੈ।
ਅੱਗੇ ਫਿਰ ਇਹ ਜ਼ੀਰੋ ਮੀਟਰ ਆ ਗਏ ਜੀ।
ਇਹ ਪੰਜਾਬੀ ਜ਼ੀਰੋ ਮੀਟਰ ਜੀ।
ਇਹ ਜ਼ੀਰੋ ਮੀਟਰ ਹੈ ਜੀ, ਸਿਰਫ ਮੈਨੂਫੈਕਚਰਿੰਗ ਤੇਈ ਦੀ ਹੈ। ਇਹ ਵੀ ਕੁਝ ਟਰੈਕਟਰ ਹੈਗੇ ਆਪਣੇ ਕੋਲ, ਕਿਸੇ ਭਰਾ ਨੇ ਇਕੱਠੇ ਲੈਣੇ ਹੋਣ, ਆਪਾਂ ਉਹ ਵੀ ਦੇ ਦਾਂਗੇ। ਸਿੱਧਾ ਬਿਲਿੰਗ ਹੋਏਗੀ, ਜਿੱਥੇ ਮਰਜ਼ੀ ਦੀ ਕਰਾ ਲਓ।
ਬਾਕੀ ਇਹਨੂੰ ਗਰੀਬ ਚੰਗੀ ਤਰ੍ਹਾਂ ਦਿਖਾ। ਆ ਦੇਖ ਸਕਦੇ ਹੋ, ਸੋਲਾਂ ਨਾਲ ਤੀਹ ਦੇ ਟਾਇਰਾਂ ਦੇ ਵਿੱਚ ਤੇ ਮਾਰ ਕੇ ਪੂਰੇ ਖੜੇ ਨੇ, ਕਿਉਂਕਿ ਜ਼ੀਰੋ ਮੀਟਰ ਦੇ ਵੀ ਟਰੈਕਟਰ ਆ। ਟਾਇਰ ਸਰਵਾ ਬ੍ਰਾਂਡ ਨਿਊ ਪਏ ਨੇ।
ਸਾਰਾ ਅਸੈਸਰੀ ਲੱਗੀ ਹੈ ਜੀ, ਪਿਛਲੇ ਰਿਮਾਂ ਨੂੰ ਵੇਟ, ਅੱਗੇ ਰਿਮਾਂ ਅੱਗੇ ਵੇਟ, ਸਾਰੀ ਜੋ ਕੰਪਨੀ ਵੱਲੋਂ ਸਮਾਨ ਆਉਂਦਾ ਸਾਰਾ ਲੱਗਿਆ। ਕਿਸੇ ਭਰਾ ਨੇ ਲੈਣਾ ਹੋਵੇ ਟਰੈਕਟਰ, ਜਿੱਥੇ ਮਰਜ਼ੀ ਦੇ ਬਿੱਲ ਕਟਾਏ, ਪੰਜਾਬ ਹਰਿਆਣਾ ਜਿੱਥੇ ਮਰਜ਼ੀ ਦੇ ਕਟਾਏ। ਇੱਕ ਤੁਹਾਨੂੰ ਛੋਟੀ ਜਾਣਕਾਰੀ ਹੋਰ ਦਿੰਦਾ, ਇਹ ਜਿਹੜੀ ਅਸੀਂ ਵੀਡੀਓ ਪਾਉਂਦੇ ਆ ਜੀ, ਇਹ ਪੰਜਾਬ ਹਰਿਆਣਾ ਵਾਸਤੇ ਪਾਉਂਦੇ ਆ ਅਸੀਂ।
ਠੀਕ ਹੈ।
ਜਿਹੜੀ ਬਾਹਰਲੀ ਸਟੇਟਾਂ ਵਾਲੇ ਭਰਾ ਫੋਨ ਕਰਦੇ ਨੇ, ਕੋਈ ਵੈਸਟ ਬੰਗਾਲ ਤੋਂ ਕਰ ਰਿਹਾ, ਕੋਈ ਯੂਪੀ ਤੋਂ ਕਰ ਰਿਹਾ।
ਹਾਂ ਜੀ, ਸਹੀ ਗੱਲ ਹੈ।
ਹੁਣ ਯੂਪੀ ਤੇ ਵੈਸਟ ਬੰਗਾਲ ਦੇ ਵਿੱਚ ਟਰੈਕਟਰ ਸਸਤੇ ਨੇ।
ਸਹੀ ਗੱਲ।
ਭਰਾ ਜੇ ਫੋਨ ਮਾਰਦੇ, ਬਾਈ ਜੀ ਤੁਸੀਂ ਰੇਟ ਬਹੁਤ ਮੰਗਦੇ ਹੋ। ਰੇਟ ਤਾਂ ਸਾਡੇ ਤਾਂ ਉਰੇ ਹੁਣ ਕਈ ਭਰਾ ਦੇ ਫੋਨ ਆਉਂਦੇ ਨੇ, ਅੱਠ ਸੌ ਪਚਵੰਜਾ ਚਾਹੀਦਾ ਜੀ ਸਾਨੂੰ ਤੇਰਾਂ ਚੌਦਾਂ ਮਾਡਲ। ਪੰਜਾਬ ਦੇ ਵਿੱਚ ਚੌਦਾਂ ਮਾਡਲ ਟਰੈਕਟਰ ਅੱਠ ਸੌ ਪੰਜਾਹ ਦੀ ਵੈਲਿਊ ਹੈ ਚਾਰ ਲੱਖ ਰੁਪਏ।
ਠੀਕ ਹੈ ਜੀ।
ਹੁਣ ਵੈਸਟ ਬੰਗਾਲ ਤੋਂ ਇੱਕ ਬੰਦੇ ਦਾ ਫੋਨ ਆਇਆ, ਕਹਿੰਦਾ ਹਮਾਰੇ ਯਹਾਂ ਤੋਂ ਢਾਈ ਲੱਖ ਕਾ ਮਿਲ ਜਾਤਾ ਹੈ।
ਸਹੀ ਗੱਲ ਹੈ ਜੀ।
ਬਾਹਰਲੇ ਸਟੇਟਾਂ ਵਾਲੇ ਭਰਾਵੋ ਨਾ ਫੋਨ ਕਰੋ, ਪੰਜਾਬ ਤੇ ਹਰਿਆਣੇ ਵਾਸਤੇ ਵੀਡੀਓ ਹੈ। ਸਾਡੇ ਟਰੈਕਟਰਾਂ ਦਾ ਰੇਟ ਹੋਰ ਹੈ, ਬਾਹਰਲੀ ਸਟੇਟਾਂ ਦਾ ਰੇਟ ਹੋਰ ਹੈ। ਬਾਹਰ ਟਰੈਕਟਰ ਸਸਤੇ ਨੇ ਤਾਂ ਉਹਨਾਂ ਨੂੰ ਇਹ ਟਰੈਕਟਰ ਮਹਿੰਗੇ ਲੱਗਦੇ ਨੇ, ਫਿਰ ਕਮੈਂਟ 'ਚ ਲਿਖਦੇ ਨੇ ਬਾਹਲਾ ਰੇਟ ਮੰਗਦੇ ਨੇ। ਸਾਡੀ ਜਿਹੜੀ ਵੀਡੀਓ ਹੈ ਲੋਕਲ ਬੰਦੇ ਵਾਸਤੇ ਹੈ, ਪੰਜਾਬ ਤੇ ਹਰਿਆਣੇ ਵਾਸਤੇ, ਜਿਹੜੇ ਕਿ ਲੋਕਲ ਟਰੈਕਟਰ ਸਾਫ ਪਸੰਦ ਕਰਦੇ ਨੇ।
ਸਹੀ ਗੱਲ ਹੈ ਜੀ।
ਅਸੀਂ ਨਾ ਬਾਹਰ ਦਾ ਨੰਬਰ ਟਰੈਕਟਰ ਲਈਏ ਅਸੀਂ, ਨਾ ਖੜਾਉਂਦੇ ਹਾਂ।
ਇਹ ਉੱਧਰ ਵੈਸੇ
ਸਾਡੇ ਕੋਲ ਲੋਕਲ ਨੰਬਰ ਟਰੈਕਟਰ ਹੀ ਆਉਣਗੇ ਬਸ।
ਠੀਕ ਹੈ ਜੀ। ਉਹ ਬਾਹਰ ਸਟੇਟ ਦੇ ਵੀ ਤਾਂ ਵੈਸੇ ਸਸਤੇ ਨੇ, ਉੱਧਰ ਟੈਕਸ ਟੁਕਸ ਵੀ ਘੱਟ ਪੈਂਦਾ
ਭਾਜੀ ਜਿੰਨੇ ਦਾ ਪੰਜਾਬ 'ਚ ਇੱਕ ਟਰੈਕਟਰ ਆਊਗਾ, ਬਾਹਰਲੀ ਸਟੇਟਾਂ 'ਚ ਦੋ ਆ ਜਾਣਗੇ।
ਮੇਰੇ ਵੀ ਗਵਰਨਮੈਂਟ ਦਾ ਟੈਕਸ ਵੀ ਘੱਟ ਹੋਊਗਾ ਨਾ ਜੀ?
ਭਾਜੀ ਉਹਨਾਂ ਦਾ ਟੈਕਸ ਟਰੈਕਟਰ ਹੁੰਦਾ, ਨਾਲੇ ਉਹ ਨਾਂ ਨੂੰ ਨਹੀਂ ਹੁੰਦੇ, ਕਬਾੜ ਟਰੈਕਟਰ ਹੁੰਦੇ ਨੇ।
ਠੀਕ ਹੈ।
ਬਾਹਰਲੀ ਸਟੇਟ ਵਾਲੇ ਦੋ ਟਰੈਕਟਰ ਆਣਗੇ, ਆਪਣਾ ਇੱਕ ਆਊਗਾ, ਇੰਨਾ ਫਰਕ ਪੈ ਜਾਂਦਾ ਰੇਟ ਦਾ। ਇਹ ਵੀ ਨਵਾਂ ਜੀ ਟਰੈਕਟਰ, ਇਹ ਸਿਰਫ ਇੱਕ ਰਹਿ ਗਿਆ, ਇੱਕ ਦੀ ਸਾਈ ਆ ਗਈ।
ਇਹ ਜੀ ਆਪਾਂ ਛਪੰਜਾ ਵੀਹ ਦੱਸਤੀ ਕਿੰਨੀ ਕੀਮਤ ਹੋਈ ਇਹਦੀ?
ਛਪੰਜਾ ਵੀ ਦਸ ਲੱਖ ਦਾ ਦੇ ਦਾਂਗੇ ਜੀ, ਬਾਰਾਂ ਦਾ ਨਵਾਂ ਕੰਪਨੀ 'ਚ।
ਠੀਕ ਹੈ ਜੀ, ਦਸ ਲੱਖ ਦਾ ਜਿਹੜਾ
ਹਾਂ, ਅੱਜ ਤੁਹਾਨੂੰ ਸਪੈਸ਼ਲ ਐਡੀਸ਼ਨ ਦੇ ਰੇਟ ਤੇ ਛਪੰਜਾ ਵੀ ਦੇ ਰਹੇ ਹਾਂ ਅਸੀਂ, ਦੋ ਲੱਖ ਦਾ ਫਾਇਦਾ ਹੋ ਰਿਹਾ।
ਦੋ ਲੱਖ ਰੁਪਏ ਦਾ ਫਾਇਦਾ ਹੋ ਰਿਹਾ ਜੀ ਬੰਦੇ ਦਾ। ਤੇ ਜ਼ੀਰੋ ਮੀਟਰ।
ਬਾਕੀ ਸਾਰੇ ਸਹੂਲਤਾਂ ਹੋਈ ਨੇ, ਸਿੱਧਾ ਬਿੱਲ ਮਿਲਣਗੇ, ਟੂਲ ਕਿੱਟ, ਚਾਬੀਆਂ, ਗਰੰਟੀ ਵਾਰੰਟੀ ਸਭ ਮਿਲੂਗੀ ਤੁਹਾਨੂੰ।
ਠੀਕ ਹੈ, ਠੀਕ ਹੈ ਜੀ।
ਇਹ ਸੱਤ ਨੱਬੇ ਦਾ ਜੀ ਨਵਾਂ ਬਿਲਕੁਲ, ਸੀ ਆਰ ਡੀ ਸੱਠ ਪਾਵਰ ਵਾਲਾ।
ਇਹ ਵੀ ਜ਼ੀਰੋ ਮੀਟਰ ਦੇ ਵਿੱਚ ਆ।
ਇਹ ਵੀ ਜ਼ੀਰੋ ਮੀਟਰ ਹੈ ਜੀ।
ਇਹ ਕੁਛ ਪੀਸ ਆਏ ਤੇ ਬਾਈ ਉਹਨਾਂ ਕੋਲ,
ਇਹ ਵੀ ਦੋ ਟਰੈਕਟਰ ਰਹਿ ਗਏ ਜੀ, ਬਾਕੀ ਵੀ ਨਿਬੜ ਗਏ ਸਾਰੇ।
ਬਾਕੀ ਕਾਫੀ ਪੀਸ ਆਏ ਤੇ ਵੀਰੋ ਕੋਲ, ਅਠਾਰਾਂ ਵੀਹ ਪੀਸ ਤੇ ਬਾਕੀ ਹੱਥੋਂ ਹੱਥ ਵਿਕ ਗਏ ਆ, ਦੋ ਪੀਸ ਰਹਿ ਗਏ। ਜੇ ਕਿਸੇ ਮੇਰੇ ਭਰਾ ਨੂੰ ਚਾਹੀਦਾ ਹੋਵੇ ਤਾਂ ਫੜਾ ਫੜਾ ਕੇ ਆਪਣਾ ਲਿਜਾ ਸਕਦਾ। ਸਹੀ ਗੱਲ ਹੈ ਜੀ।
ਬਾਹਰਲੀ ਸਟੇਟਾਂ ਤੇ ਲੋਨ ਨਹੀਂ ਸਾਡਾ ਅਵੇਲੇਬਲ ਹੈਗਾ, ਸਾਡਾ ਸਿਰਫ ਪੰਜਾਬ ਤੇ ਹਰਿਆਣੇ ਵਾਸਤੇ ਹੈ। ਕਈ ਰਾਜਸਥਾਨ ਤੋਂ ਫੋਨ ਮਾਰਦੇ ਨੇ, ਕਈ ਯੂਪੀ ਤੋਂ ਮਾਰਦੇ ਨੇ, ਅਸੀਂ ਲੋਨ ਨਹੀਂ ਕਰਾ ਸਕਦੇ ਉੱਥੇ।
ਠੀਕ ਹੈ, ਠੀਕ।
ਉੱਥੇ ਤੁਹਾਨੂੰ ਬੈਂਕ ਦੱਸ ਦਾਂਗੇ, ਹਿੰਮਤ ਤੁਸੀਂ ਆਪ ਕਰਨੀ ਹੈ। ਇਹ ਸਿੰਪ
ਇਹ ਟਰੈਕਟਰ ਦਾ ਬੰਦਾ ਵੀ ਲਾਟਰੀ ਉਹ ਆ ਜੇ ਕੋਈ ਬੰਦਾ ਲੈ ਜਾਂਦਾ ਜੀ।
ਭਾਜੀ ਜੇ ਕਿਸੇ ਨੂੰ ਇਕੱਠੇ ਟਰੈਕਟਰ ਚਾਹੀਦੇ ਆ, ਇਹੋ ਜਿਹੇ ਟਰੈਕਟਰ ਰੋਜ਼ ਨਹੀਂ ਮਿਲਦੇ।
ਸਹੀ ਗੱਲ।
ਆਪਾਂ ਅੱਗੇ ਫੇਰ ਉਹੀ ਆ ਗਿਆ ਜੀ, ਪੰਜ ਸੌ ਪਚਵੰਜਾ ਖੜਾ ਜੀ, ਦੋ ਹਜ਼ਾਰ ਤੇਈ ਮਾਡਲ, ਪੰਜਾਬ ਨੰਬਰ ਟਰੈਕਟਰ ਹੈ ਵੀ।
ਠੀਕ ਹੈ ਜੀ।
ਇਹ ਕਿਸੇ ਭਰਾ ਨੇ ਲੈਣਾ ਜੀ, ਛੇ ਲੱਖ ਵੀਹ ਹਜ਼ਾਰ ਡਿਮਾਂਡ ਕਰਦੀ ਹੈ ਪਾਰਟੀ।
ਦੋ ਹਜ਼ਾਰ ਤੇਈ ਮਾਡਲ ਹੈ ਜੀ।
ਦੋ ਹਜ਼ਾਰ ਤੇਈ, ਪੰਜਾਬ ਨੰਬਰ, ਲੋਨ ਕਲੀਅਰ, ਟੌਪ ਮਾਡਲ ਹੈ, ਡਿਸਟ੍ਰੀਬਿਊਟਰ ਵਾਲਾ।
ਠੀਕ ਹੈ ਜੀ। ਤੇ ਇੱਧਰ ਫੋਰ ਬਾਈ ਫੋਰ ਪ੍ਰੀਤ ਆ ਗਈ ਪੈਂਹਠ ਪੰਜਾਹ।
ਪ੍ਰੀਤ ਬਾਈ ਮਾਡਲ ਹੈ ਜੀ, ਸੋਨਾਲੀਕਾ ਪਚੱਤਰ ਵੀਹ ਮਾਡਲ ਹੈ। ਇਹ ਕਿਸੇ ਭਰਾ ਨੂੰ ਚਾਹੀਦੇ ਨੇ, ਜਿਵੇਂ ਘੱਟ ਬਜਟ ਦੇ ਵਿੱਚ ਟਰੈਕਟਰ ਲੈਣਾ ਜੀ, ਇਹ ਛੇ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਹੈ ਪ੍ਰੀਤ, ਬਿਲਕੁਲ ਨਵਾਂ ਟਰੈਕਟਰ ਹੈ ਵੀ ਬਾਈ ਮਾਡਲ।
ਇਹਦੀ ਕਿੰਨੇ ਸਰ ਦੱਸੀ ਆਪਣੇ ਕੀਮਤ ਜੀ?
ਇਹ ਛੇ ਇਹ ਵੀ ਛੇ ਲੱਖ ਵੀਹ ਹਜ਼ਾਰ ਦਾ ਜੀ ਟਰੈਕਟਰ।
ਠੀਕ ਹੈ, ਛੇ ਲੱਖ ਵੀਹ ਹਜ਼ਾਰ ਦਾ।
ਉਹ ਛੇ ਨੱਬੇ ਦਾ, ਇਹ ਛੇ ਵੀਹ ਦਾ। ਅੱਗੇ ਸੱਠ ਆ ਗਿਆ ਜੀ ਪਾਵਰ ਮੈਕਸ। ਇਹ ਵੀ ਟਰੈਕਟਰ ਡਿਮਾਂਡ ਤੇ ਆ ਪੂਰਾ। ਸੋਲਾਂ ਦੇ ਟਾਇਰਾਂ 'ਚ ਪਾਵਰ ਮੈਕਸ ਦੋ ਹਜ਼ਾਰ ਵੀਹ ਮਾਡਲ ਟਰੈਕਟਰ ਹੈ, ਗਿਆਰ੍ਹਵੇਂ ਮਹੀਨੇ ਦਾ ਟਰੈਕਟਰ ਚੱਲਿਆ ਜੀ ਬਾਰਾਂ ਸੌ ਘੰਟੇ। ਟਾਇਰਾਂ ਨੂੰ ਨਿਗਾਹ ਮਰਾ ਦਿਓ, ਟਰੈਕਟਰ ਨਵਾਂ ਬਿਲਕੁਲ।
ਇਹ ਨੰਬਰ ਮਤਲਬ ਐਚ ਆਰ ਆਣਾ ਜੀ?
ਹਾਂ, ਇਹਦੀ ਐਨਓਸੀ ਨਾਲ ਦਵਾਂਗੇ।
ਆਪਾਂ ਨੂੰ ਕਾਫੀ ਭਰਾਵਾਂ ਦੇ ਫੋਨ ਆਏ ਵੀ ਐਚ ਆਰ ਨੰਬਰ ਸਾਨੂੰ ਟਰੈਕਟਰ ਚਾਹੀਦਾ ਸੱਠ।
ਵੀਰ ਜੀ, ਐ ਦੇਖੋ, ਜਿਹੜਾ ਐਚ ਆਰ ਨੰਬਰ ਟਰੈਕਟਰ ਹੈ, ਜੇ ਕੋਈ ਭਰਾ ਆਪਣਾ ਲੋਕਲ ਭਰਾ ਲੈਂਦਾ ਪੰਜਾਬ ਦਾ, ਅਸੀਂ ਐਨਓਸੀ ਨਾਲ ਦਵਾਂਗੇ।
ਵੈਸੇ ਨਾ ਹੋ ਜਾਣੇ ਕੋਈ ਚੱਕਰ ਚੱਲੇ
ਹਾਂਜੀ, ਜੇ ਜ਼ਿਲ੍ਹਾ ਪਟਿਆਲਾ, ਫਤਿਹਗੜ੍ਹ ਸਾਹਿਬ, ਸੰਗਰੂਰ ਪੈਂਦਾ ਹੈ, ਦਸ ਹਜ਼ਾਰ ਰੁਪਈਆ ਸਾਨੂੰ ਦੇ ਦਿਓ, ਅਸੀਂ ਨੋ ਕਰਾ ਕੇ ਹੀ ਦੇ ਦਾਂਗੇ, ਨੰਬਰ ਲਵਾ ਕੇ ਨਵਾਂ।
ਵੈਸੇ ਜਿਹੜਾ ਹਰਿਆਣਾ ਪੰਜਾਬ ਤਾਂ ਇੱਕੇ ਗੱਲਬਾਤ ਆ ਜੀ ਆਪਣੀ।
ਜੇ ਕਿਸੇ ਹਰਿਆਣੇ ਦੇ ਭਰਾ ਨੇ ਲੈਣਾ ਹੈ ਤਾਂ ਐਨਓਸੀ ਫਿਰ ਵੀ ਅਸੀਂ ਦਵਾਂਗੇ ਨਾਲ।
ਠੀਕ ਹੈ, ਠੀਕ ਹੈ ਜੀ।
ਸਾਡੇ ਟਰੈਕਟਰ ਦੇ ਕਾਗਜ਼ ਪੂਰੇ ਹੋਣਗੇ ਸਾਰਿਆਂ ਦੇ। ਕਿਸੇ ਭਰਾ ਨੇ ਲੋਨ ਕਰਾਉਣਾ, ਉਹ ਵੀ ਹੋ ਜਾਊਗਾ।
ਠੀਕ ਹੈ ਜੀ। ਹਾਂਜੀ ਜੀ, ਇਹੀ ਟਰੈਕਟਰ ਨੇ ਜਾਂ ਆਪਣੇ ਹੋਰ ਟਰੈਕਟਰ ਦਿਖਾਉਣੇ ਨੇ?
ਬਸ ਇਹ ਹੁਣ ਨਵੇਂ
ਤੇ ਇੱਕ ਆਪਾਂ ਇਹਦਾ ਵੀ ਦੱਸ ਦਈਏ ਬਾਗਾਂ ਵਾਲੇ ਦਾ ਜੀ।
ਇਹ ਬਾਗਾ ਵਾਲਾ ਹੈਗਾ ਜੀ ਦੋ ਹਜ਼ਾਰ ਵੀਹ।
ਠੀਕ ਹੈ ਜੀ।
ਇਹ ਵੀ ਲੋਕਲ ਨੰਬਰ ਟਰੈਕਟਰ ਹੈ, ਕਾਪੀ ਕਾਗਜ਼ ਸਾਰੇ ਹਾਜ਼ਰ ਨੇ ਇਹਦੇ। ਨਾਮ ਤੁਹਾਨੂੰ ਬੰਦੇ ਦੀ ਸ਼ਰਤ ਇਹ ਹੈ, ਨਾਮ ਕਰਾਉਣਾ ਪੈਣਾ ਜਾਂਦੇ ਸਾਰ।
ਠੀਕ ਹੈ ਜੀ।
ਚਾਰ ਬਾਈ ਚਾਰ ਹੈ, ਦੋ ਲੱਖ ਚਾਲੀ ਹਜ਼ਾਰ ਦਾ।
ਦੋ ਲੱਖ ਚਾਲੀ ਹਜ਼ਾਰ ਦਾ ਜੀ।
ਹਾਂਜੀ, ਤੁਸੀਂ ਹੁਣ
ਇਹ ਵੀਰ ਜੀ ਆਪਾਂ ਕਿਸੇ ਭਰਾ ਨੂੰ ਚਾਹੀਦਾ ਹੋਵੇ,
ਆ ਬੂਮ ਸਪਰੇ ਵਾਲੇ ਬਹੁਤ ਆਉਂਦੇ ਨੇ ਜੀ ਵੀ ਸਾਨੂੰ ਛੋਟਾ ਟਰੈਕਟਰ ਚਾਹੀਦਾ।
ਕਿੰਨੇ ਕੁ ਪੀਸ ਆਪਣੇ ਕੋਲ ਇਹਦੇ ਹੈਗੇ?
ਦੇ ਦਾਂਗੇ, ਕਿਸੇ ਨੂੰ ਇਕੱਠੇ ਚਾਹੀਦੇ ਉਹ ਵੀ ਦੇ ਦਾਂਗੇ, ਹੈਗੇ ਆਪਣੇ ਕੋਲ ਹੈਗੇ ਹੈਗੇ।
ਠੀਕ ਹੈ, ਠੀਕ ਹੈ ਜੀ।
ਵੱਡੀ ਪਾਵਰ ਦੇ ਚਾਹੀਦੇ ਆ, ਇਹ ਵੀਹ ਵਾਲਾ, ਵੱਡੀ ਵਾਲੇ ਚਾਹੀਦੇ ਉਹ ਵੀ ਮਿਲ ਜਾਣਗੇ। ਛੱਬੀ ਤੱਕ ਸਾਰੇ ਖੜੇ ਨੇ, ਛੱਬੀ ਮਿਲ ਜਾਣਗੇ ਸਾਰੇ, ਸੋਨਾਲੀਕਾ ਦੇ ਮਿਲਣਗੇ ਜੀ।
ਜਿਵੇਂ ਬਾਈ, ਚੌਵੀ, ਛੱਬੀ ਜਿੰਨੇ ਵੀ
ਹੋਰ ਕੰਪਨੀ ਵੀ ਸਾਡੇ ਤੋਂ ਹੈਗੀ, ਕਿਉਂਕਿ ਸੋਨਾਲੀਕਾ ਨੇ ਤਿੰਨ ਸਿਲੰਡਰ ਚਾਰ ਬਾਈ ਚਾਰ ਕੱਢਿਆ, ਬਾਕੀ ਜਿਹੜੇ ਸਵਰਾਜ ਵਾਲੇ ਨੇ ਜਾਂ ਮਹਿੰਦਰਾ ਵਾਲੇ ਨੇ ਇੱਕ ਇੱਕ ਸਿਲੰਡਰ ਨੇ, ਉਹ ਵਿਕਦੇ ਨਹੀਂ ਫਿਰ।
ਜਿੰਨੀ ਸੋਨਾਲੀਕਾ ਦੀ ਆਪਾਂ ਰੱਖ। ਸਹੀ ਗੱਲ ਹੈ ਜੀ। ਤੇ ਫਿਰ ਇਹ ਗੇਅਰ ਗੂਰ ਕਿਵੇਂ ਹੁੰਦੇ ਨੇ ਜੀ ਇਹਦੇ?
ਉਹੀ ਗੇਅਰ ਨੇ ਜੀ, ਤੇ ਤਿੰਨ ਗੇਅਰ ਹੁੰਦੇ ਨੇ, ਇੱਕ ਚਾਰ ਪਾ ਰਿਵਰਸ ਪਾ ਕੇ ਚਾਰ ਫੋਰ ਵੀਲ ਹੈ, ਤਿੰਨ ਸਿਲੰਡਰ ਹੈ।
ਠੀਕ ਹੈ, ਠੀਕ ਹੈ ਜੀ।
ਇਹਦੇ ਟਾਇਰ ਵੀ ਨਾਲ ਦੇ ਹੀ ਨੇ ਟਰੈਕਟਰ ਦੇ।
ਤੇ ਇਧਰ ਕਬੋਟਾ ਆ ਗਿਆ।
ਕਬੋਟਾ ਪਚਵੰਜਾ ਜ਼ੀਰੋ ਦੋ ਜਿਹੜਾ ਤਿੰਨ ਸਪੀਡ ਚ ਆ ਗਿਆ।
ਇਹ ਮਤਲਬ ਵੀ ਬਾਅਦ ਦੇ ਵਿੱਚੋਂ ਲਾਂਚ ਹੋਏ ਤੇ ਪਿੱਛੇ ਜੇ ਹੈ ਨਾ ਜੀ, ਦੋ ਸਾਲ ਹੋਏ ਨੇ।
ਇਹ ਪਹਿਲਾਂ ਪਚਵੰਜਾ ਜ਼ੀਰੋ ਇੱਕ ਆਉਂਦਾ ਸੀ, ਉਹ ਦੋ ਸਪੀਡ ਸੀ, ਇਹ ਦੋ ਆ ਗਏ, ਤਿੰਨ ਸਪੀਡ।
ਠੀਕ ਹੈ, ਠੀਕ ਹੈ ਜੀ।
ਇਹ ਵੀ ਟਰੈਕਟਰ ਬਹੁਤ ਵਧੀਆ ਜੀ, ਸਾਡੇ ਉਰੇ ਬਹੁਤ ਨੇ ਟਰੈਕਟਰ ਕਬੋਟਾ।
ਤੇ ਇਹ ਮਤਲਬ ਕਿੰਨਾ ਜੀ?
ਦੋ ਹਜ਼ਾਰ ਬਾਈ ਮਾਡਲ ਹੈ ਜੀ, ਸੱਤ ਲੱਖ ਰੁਪਏ ਡਿਮਾਂਡ ਆ ਪਾਰਟੀ ਦੀ। ਬਾਕੀ ਕੋਈ ਆਏਗਾ ਭਰਾ, ਜਿਹੜਾ ਅਸੀਂ ਵੀਡੀਓ ਦੇ ਵਿੱਚ ਰੇਟ ਦੱਸਦੇ ਆ ਵੀਰ ਜੀ, ਉਹੀ ਰੇਟ ਅਸੀਂ ਉਰੇ ਮੰਗ ਰਹੇ ਹਾਂ। ਅਸੀਂ ਦੇਣ ਵਾਲੀ ਗੱਲ ਹੀ ਕਰ ਰਹੇ ਹਾਂ। ਹੁਣ ਕਈ ਲੋਕ ਫੋਨ ਮਾਰਦੇ ਨੇ, ਬਾਈ ਜੀ ਸਹੀ ਸਹੀ ਦੱਸੋ ਕਿੰਨੇ ਦਾ ਬਣ ਜੂ। ਕਈ ਅੱਧੇ ਟਰੈਕਟਰ ਖੜੇ ਨੇ ਕਸਟਮਰ ਦੇ, ਕਸਟਮਰ ਆਊਗਾ ਤਾਂ ਹੀ ਸਹੀ ਸਹੀ ਦੱਸੂਗਾ, ਫੋਨ ਤੇ ਦੱਸੋ ਕੀ ਦਸੀਏ।
ਸਹੀ ਗੱਲ ਹੈ ਜੀ।
ਅਗਲ ਸਾਹਮਣੇ ਬਹਿ ਕੇ ਹੁੰਦਾ।
ਅੱਜ ਤਾਂ ਸਾਹਮਣੇ ਬੈਠ ਕੇ ਆਹਮੋ ਸਾਹਮਣੇ ਗੱਲ ਹੋ ਜਾਂਦੀ ਹੈ।
ਇੱਕ ਭਰਾਵੋ, ਫੋਨ ਬਹੁਤ ਮੇਰਾ ਬਿਜ਼ੀ ਰਹਿੰਦਾ, ਫੋਨ ਘੱਟ ਕਰਿਆ ਕਰੋ। ਵੀਡੀਓ ਦੇ ਵਿੱਚ ਤੁਹਾਨੂੰ ਰੇਟ ਵੀ ਦੱਸਤਾ, ਮਾਡਲ ਵੀ ਦੱਸਤਾ। ਬਾਕੀ ਜੇ ਇੱਕ ਟਰੈਕਟਰ ਵਿਕ ਜਾਂਦਾ ਹੈ, ਉਹਦੇ ਨਾਲ ਦੇ ਤਿੰਨ ਤਿੰਨ ਹੋਰ ਖੜੇ ਨੇ। ਤੁਸੀਂ ਪਟਿਆਲੇ ਆ ਜਾਓ, ਟਰੈਕਟਰ ਸਾਰੇ ਮਿਲਣਗੇ।
ਸਹੀ ਗੱਲ ਹੈ।
ਕਈ ਭਰਾਵਾਂ ਦਾ ਫੋਨ ਨਹੀਂ ਚੱਕਿਆ ਜਾਂਦਾ ਕਿਉਂਕਿ ਕਸਟਮਰ ਬੈਠੇ ਪਏ ਨੇ। ਦੇਖੋ, ਹੁਣ ਵੀ ਕਸਟਮਰ ਬੈਠੇ ਨੇ, ਹੁਣ ਕਿਸੇ ਭਰਾ ਦਾ ਫੋਨ ਆ ਜਾਂਦਾ, ਕਿਵੇਂ ਚੱਕੀਏ ਦੱਸੋ?
ਹਾਂਜੀ, ਹੁਣ ਵੀ ਕਸਟਮਰ ਕਾਫੀ ਦੁਕਾਨੇ ਬੈਠੇ ਨੇ। ਸਹੀ ਗੱਲ ਹੈ ਜੀ।
ਜਾਂ ਫਿਰ ਤੁਸੀਂ WhatsApp ਤੇ ਮੈਸੇਜ ਛੱਡ ਦਿਆ ਕਰੋ, ਤੁਹਾਨੂੰ ਮੈਂ ਵਿਹਲਾ ਹੋ ਕੇ ਜਵਾਬ ਦੇ ਦਿਆ ਕਰੂੰਗਾ ਵੀ ਆਹ ਟਰੈਕਟਰ ਖੜਿਆ, ਤੁਸੀਂ ਆ ਕੇ ਸੌਦਾ ਕਰ ਲਓ। ਪਟਿਆਲੇ ਸਾਰੇ ਟਰੈਕਟਰ ਮਿਲਣਗੇ, ਸਪੇਅਰ ਪਾਰਟ ਸਾਡੇ ਤੋਂ ਕੋਈ ਨਹੀਂ ਹੁੰਦਾ। ਪੰਜਾਬ ਤੇ ਹਰਿਆਣਾ ਨੰਬਰ ਟਰੈਕਟਰ ਨੇ। ਐਤਵਾਰ ਨੂੰ ਟੋਟਲੀ ਬਾਜ਼ਾਰ ਬੰਦ ਰਹਿੰਦਾ, ਐਤਵਾਰ ਨੂੰ ਕੋਈ ਭਰਾ ਨਾ ਮੇਰਾ ਆਵੇ, ਬਾਕੀ ਛੇ ਦਿਨ ਦੁਕਾਨ ਖੁੱਲਦੀ ਹੈ ਸਾਡੀ।
ਠੀਕ ਹੈ।
ਆਹ ਟਰੈਕਟਰ ਜਿਹੜੇ ਨਵੇਂ ਆਏ ਨੇ, ਤੁਹਾਨੂੰ ਵੀਡੀਓ ਜਾਣਕਾਰੀ ਦੇਤੀ ਅਸੀਂ। ਬਾਕੀ ਅਗਲੇ ਹਫਤੇ ਫਿਰ ਮਿਲਦੇ ਹਾਂ। ਹੁਣ ਸੀਜ਼ਨ ਆ, ਹੁਣ ਤਾਂ ਰੋਜ਼ ਟਰੈਕਟਰ ਆਣਗੇ ਜੀ।
ਠੀਕ ਹੈ। ਤੇ ਆਪਣੇ ਕੰਟੈਕਟ ਨੰਬਰ ਬੋਲੋ ਜੀ।
ਕੰਟੈਕਟ ਨੰਬਰ ਹੈਗਾ ਵੀਰ ਜੀ ਅਠਾਨਵੇਂ ਇੱਕ ਛੇ ਛੇ ਜ਼ੀਰੋ ਤਿੰਨ ਨੌਂ ਤਿੰਨ ਨੌਂ। kuku tractor ਦੇ ਨਾਮ ਤੇ ਸਾਡੀ ਦੁਕਾਨ ਹੈ, ਦੁਕਾਨ ਨੰਬਰ ਇੱਕ ਸੌ ਉਨਾਹਠ ਹੈ ਜੀ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਸਵੇਰੇ ਅਸੀਂ ਨੌ ਵਜੇ ਫੋਨ ਔਨ ਕਰਾਂਗੇ, ਕਿਉਂਕਿ ਜਿਹੜਾ ਸਾਡਾ ਦੁਕਾਨ ਦਾ ਫੋਨ ਆ, ਦੁਕਾਨ ਤੇ ਹੀ ਹੁੰਦਾ।
ਹਾਂਜੀ, ਸਹੀ ਗੱਲ ਹੈ।
ਨੌ ਵਜੇ ਅਸੀਂ ਦੁਕਾਨ ਤੇ ਆ ਕੇ ਫੋਨ ਔਨ ਕਰਾਂਗੇ ਤੇ ਛੇ ਵਜੇ ਅਸੀਂ ਘਰ ਚਲੇ ਜਾਣਾ ਹੈ, ਤਾਂ ਫੋਨ ਅਸੀਂ ਆਪਦਾ ਉਰੀ ਰੱਖ ਜਾਣਾ।
ਹਾਂਜੀ, ਉਹ ਘਰੇ ਆਪਣੇ ਫੈਮਿਲੀ ਨੂੰ ਟਾਈਮ ਦੇਣਾ ਹੁੰਦਾ ਜੀ।
ਉਸ ਤੋਂ ਬਾਅਦ ਮੇਰੇ ਭਰਾ, ਜੇ ਤੁਸੀਂ ਫੋਨ ਕਰੋਗੇ, ਤੁਹਾਡਾ ਫੋਨ ਪਿਕ ਹੀ ਨਹੀਂ ਹੋ ਸਕਦਾ, ਜਾਂ ਫਿਰ WhatsApp ਤੇ ਮੈਸੇਜ ਛੱਡ ਦਿਓ, ਸਵੇਰੇ ਆ ਕੇ ਅਸੀਂ ਤੁਹਾਨੂੰ ਜਵਾਬ ਦੇ ਦਾਂਗੇ ਵੀ ਆਹ ਤੁਹਾਡੀ ਆਹ ਟਰੈਕਟਰ ਖੜਿਆ, ਵਿਕ ਗਿਆ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ ਮੇਰੇ ਭਰਾਵਾ ਜੀ, ਕੋਈ ਬਾਹਰ ਦਾ ਨੰਬਰ ਟਰੈਕਟਰ ਸਾਡੇ ਤੋਂ ਹੁੰਦਾ ਨਹੀਂ, ਮੇਰਾ ਭਰਾ ਫੋਨ ਨਾ ਕਰੇ।
ਠੀਕ ਠੀਕ ਹੈ ਬਾਈ, ਧੰਨਵਾਦ ਤੁਹਾਡਾ ਜੀ, ਤੁਹਾਨੇ ਆਪਣਾ ਕੀਮਤੀ ਸਮਾਂ ਟਾਈਮ ਦਿੱਤਾ ਜੀ।
ਓਕੇ ਜੀ, ਨਵੀਂ ਵੀਡੀਓ ਫਿਰ ਮਿਲਾਂਗੇ ਜੀ ਅਗਲੇ ਹਫਤੇ।
ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਹਾਂਜੀ ਵੀਰੋ, ਇਹ ਸੀ ਬਾਈ ਜੀ ਜਿਨ੍ਹਾਂ ਨੇ ਆਪਾਂ ਨੂੰ ਟਰੈਕਟਰਾਂ ਦਾ ਆਪਣਾ ਨਵਾਂ ਸਟਾਕ ਦਿਖਾਇਆ। ਬਾਕੀ ਦੇਖੋ, ਕਈ ਆਪਣੇ ਭਰਾ ਕਹਿੰਦੇ ਨੇ ਜਾਂ ਆਪਣੇ ਵੀਡੀਓ ਦੇਖਦੇ ਹੋਣਗੇ, ਕਿਉਂਕਿ ਆਪਾਂ ਕਾਫੀ ਇਹਦੇ ਵੀਡੀਓ ਬਣਾਉਂਦੇ ਆ ਆਪਣੇ ਚੈਨਲ ਤੇ, kuku tractor ਦੇ ਨਾਂ ਤੇ ਪਲੇਲਿਸਟ ਬਣੀ ਹੋਈ ਹੈ। ਵੀਡੀਓ ਦੇ ਵਿੱਚ ਦੇਖ ਕੇ ਕਈ ਮੇਰੇ ਭਰਾ ਕਹਿਣਗੇ ਵੀ ਇਹ ਪੁਰਾਣੀ ਵੀਡੀਓ ਵਿੱਚ ਖੜੇ ਤੇ ਇਹ ਉਹ ਟਰੈਕਟਰ ਨਹੀਂ ਹੁੰਦੇ, ਇਹ ਟਰੈਕਟਰ ਚੇਂਜ ਹੋ ਜਾਂਦੇ ਨੇ, ਕਿਉਂਕਿ ਬਾਈ ਦਾ ਜਿਹੜਾ ਕੰਮ ਆ ਉਹ ਹੈਗਾ ਹੀ ਇੰਨਾ ਜ਼ਿਆਦਾ ਜਿਹਨੂੰ ਆ ਨਾ ਬਾਈ ਇਹਨਾਂ ਕੋਲ ਟਰੈਕਟਰ ਆਉਂਦੇ ਜਾਂਦੇ ਰਹਿੰਦੇ ਨੇ ਫਟਾਫਟ। ਤੁਹਾਨੂੰ ਪਤਾ ਵੀ ਸੋਹਾਂ ਤੇ ਟਰੈਕਟਰ ਦੇਖੋ ਤਾਂ ਸੇਮ ਇੱਕੋ ਵਰਗੇ ਲੱਗਦੇ ਨੇ, ਕਿਉਂਕਿ ਬਾਈ ਹੁਣ ਜਿੱਦਾਂ ਨਵੇਂ ਮਾਡਲ ਦੇ ਟਰੈਕਟਰ ਰੱਖਦੇ ਨੇ, ਜਿੱਦਾਂ ਸੱਤ ਜੀ ਹੋਵੇ, ਚੱਲ ਕੋਈ ਪਛਾਣ ਹੋਵੇ, ਪਛਾਣ ਦੇ ਵਿੱਚ ਆ ਜਾਂਦਾ ਏ। ਇਸ ਲਈ ਇਹ ਨਵੇਂ ਟਰੈਕਟਰ ਨੇ, ਆਪਾਂ ਇਹ ਨਹੀਂ ਹੈਗਾ ਵੀ ਵਾਰ-ਵਾਰ ਉਹੀ ਟਰੈਕਟਰ ਦਿਖਾਈ ਜਾਂਦੇ ਵੀਡੀਓ ਦੇ ਵਿੱਚ। ਹਾਂਜੀ, ਬਾਕੀ ਇਹ ਸੀ ਜਾਣਕਾਰੀ ਨਵੇਂ ਸਟਾਕ ਦੀ kuku tractors ਤੇ। ਜੇਕਰ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਪਲੀਜ਼ YouTube channel ਨੂੰ ਸਬਸਕ੍ਰਾਈਬ ਕਰ ਲਿਓ। ਜੇ Facebook page ਤੇ ਦੇਖ ਰਹੇ ਹੋ, Facebook page ਨੂੰ ਫੋਲੋ ਕਰ ਲਿਓ। ਬਾਕੀ ਆਪਣੇ Instagram ਨੂੰ ਫੋਲੋ ਜ਼ਰੂਰ ਕਰ ਲਿਓ, ਸੇਮ ਨਾਮ ਤੇ Lattar Vlogs ਦੇ ਨਾਮ ਤੇ ਪੇਜ ਬਣਿਆ ਹੋਇਆ Instagram ਦਾ, ਕਿਉਂਕਿ ਉੱਥੇ ਆਪਾਂ ਜੇ ਕਿਸੇ ਮੇਰੇ ਭਰਾ ਨੇ ਮੈਸੇਜ ਤੇ ਗੱਲ ਕਰਨੀ ਹੈ ਤਾਂ ਉੱਥੇ ਆਪਾਂ ਗੱਲ ਵੀ ਕਰ ਸਕਦੇ ਹਾਂ। ਉੱਥੇ ਆਪਾਂ ਹਰ ਇੱਕ ਅਪਡੇਟ ਦਿੰਦੇ ਰਹਿੰਦੇ ਹਾਂ ਵੀ ਕਿਹੜੀ ਵੀਡੀਓ ਕਦੋਂ ਆ ਰਹੀ ਹੈ ਤੇ ਕਿੱਥੇ ਦੀ ਵੀਡੀਓ ਆਉਣੀ ਹੈ। ਇਸ ਲਈ Instagram page ਨੂੰ ਫੋਲੋ ਕਰ ਲਿਓ। ਬਾਕੀ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣਾ ਪਿਆਰ ਲਾਈਕ, ਸ਼ੇਅਰ ਐਂਡ ਕਮੈਂਟ ਦੇ ਬਟਨ ਤੇ ਵਰਸਾ ਦਿਓ ਜੀ। ਧੰਨਵਾਦ।